ਵਾਰੀ ਇੱਕ ਬੰਦਾ ਰੇਲਵੇ ਸਟੇਸ਼ਨ 'ਤੇ ਚਲਾ ਗਿਆ ਅਤੇ ਭੀੜ ਬਹੁਤ ਜ਼ਿਆਦਾ ਸੀ ਜਰਨਲ ਡੱਬੇ ਦੇ ਵਿੱਚ। ਉਸ ਨੇ ਆਖਿਆ, ਹੁਣ ਕੀ ਕਰਾਂ? ਉਹ ਕਹਿੰਦਾ, ਸੱਪ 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 ਕਰਕੇ ਉਹਨੇ ਰੌਲਾ ਪਾ ਤਾ। ਸਾਰਿਆਂ ਨੂੰ ਆਪਦੇ ਹਫੜਾ ਦਫੜੀ ਵੱਜ ਗਈ, ਸਾਰੇ ਉਸ ਗੱਡੀ 'ਚੋਂ ਨਿਕਲਣੇ ਸ਼ੁਰੂ ਹੋ ਗਏ। ਸਾਰਿਆਂ ਨੇ ਡੱਬਾ ਖਾਲੀ ਕਰਤਾ। ਥੋੜ੍ਹੇ ਜਿਹੇ ਚਿਰ ਬਾਅਦ ਉਹਨੂੰ ਨੀਂਦ ਆਉਂਦੀ ਸੀ ਅਤੇ ਉਹਨੇ ਜਾ ਕੇ ਉਸੇ ਡੱਬੇ ਦੇ ਵਿੱਚ ਫੇਰ ਪੈ ਗਿਆ ਜਾ ਕੇ। ਪੈ ਗਿਆ ਅਤੇ ਪਏ ਪਏ ਨੂੰ ਨੀਂਦ ਆ ਗਈ, ਨਾ ਪਤਾ ਲੱਗਿਆ। ਅਤੇ ਜਦੋਂ ਉੱਠਿਆ ਅਤੇ ਬਾਹਰ ਆ ਕੇ ਟਾਈਮ ਪੁੱਛਦਾ, ਕਿੰਨੇ ਵੱਜ ਗਏ? ਉਹ ਕਹਿੰਦੇ ਜੀ 2 ਵੱਜ ਗਏ। ਉਹ ਕਹਿੰਦੇ ਵੀ ਇਹ ਵੀ ਹੁਣ ਸਟੇਸ਼ਨ ਕਿਹੜੇ 'ਤੇ ਗੱਡੀ ਪਹੁੰਚੀ? ਉਹ ਆਂਹਦੇ ਅੰਬਾਲੇ। ਉਹ ਕਹਿੰਦੇ 11 ਵਜੇ ਮੈਂ ਅੰਬਾਲੇ ਤੋਂ ਹੀ ਚੜ੍ਹਿਆ ਸੀ। ਉਹ ਕਹਿੰਦੇ ਜੀ ਠੀਕ ਆ, ਗੱਡੀ 'ਤੇ ਤੂੰ ਅੰਬਾਲੇ ਤੋਂ ਚੜ੍ਹਿਆ ਸੀਗਾ, ਪਰ ਇਹ ਸੱਪ ਕਰਕੇ ਨਾ ਗੱਡੀ ਦੋਹੇ ਡੱਬੇ ਲਾਹ ਗਈ ਸੀ। ਅਤੇ ਇਸ ਆਪਦੇ ਜਾਣੇ ਉਹ ਆਪਦੇ ਆਪ ਨੂੰ ਬੜਾ ਚਲਾਕ ਸਮਝਦਾ ਸੀ। ਉਹਦੇ ਨਾਲ ਵੀ ਜੱਗੋ ਤੇਰ੍ਹਵੀਂ ਕਰਤੀ ਮਹਾਰਾਜ ਨੇ, ਅਤੇ ਉਹ ਵੀ ਡੱਬਾ ਉੱਥੇ ਹੀ ਪਿਆ ਰਿਹਾ, ਸੁੱਤਾ ਰਿਹਾ ਉਹਦੇ ਵਿੱਚ ਡੱਬੇ 'ਚ। ਇਸੇ ਤਰ੍ਹਾਂ ਹੁੰਦਾ, ਜੇ ਦੂਜੇ ਲਈ ਕੋਈ ਕਰਦੇ ਆ ਨਾ, ਆਪਦੇ ਲਈ ਵੀ ਹੋ ਜਾਂਦਾ ਉਹਦੇ ਨਾਲ।